ਪੰਜਾਬੀ ਲੈਂਗੁਏਜ, ਆਪਣੀ ਪੰਜਾਬੀ ਮਾਂ ਬੋਲੀ ਕੈਨੇਡਾ ਦੀ ਤੀਜੀ ਸਾਰਿਆਂ ਨਾਲੋਂ ਬੋਲੀ ਜਾਣ ਵਾਲੀ ਭਾਸ਼ਾ ਆ ਤੇ ਲੁਧਿਆਣੇ ਔਰ ਜਲੰਧਰ ਨਾਲੋਂ ਪੰਜਾਬੀ ਦੀਆਂ ਸ਼ਾਨਾਂ ਜ਼ਿਆਦਾ ਸਰੀ 'ਚ ਆ। ਸੋ ਇਹ ਸਾਨੂੰ ਬਹੁਤ ਮਾਣ ਵਾਲੀ ਗੱਲ ਆ। ਹਰ ਇੱਕ ਸਕੂਲ ਨੂੰ ਪਤਾ ਹੋਵੇ ਪ- ਪੰਜਾਬੀ ਅਵੇਲੇਬਲ ਆ, ਕਿਉਂਕਿ ਕਈ ਪ੍ਰਿੰਸੀਪਲ ਨਾਲ ਅਸੀਂ ਜਦ ਗੱਲ ਕਰਦੇ ਹਾਂ, ਉਹ ਕਹਿੰਦੇ ਆ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਪੰਜਾਬੀ ਆਫਰ ਕਰ ਸਕਦੇ ਆ।
ਕਿੰਨੇ ਸਕੂਲਾਂ ਦੇ ਵਿੱਚ ਕਿਹੜਾ ਬੱਚਾ ਪੰਜਾਬੀ ਲੈ ਸਕਦਾ? ਜੇ ਕਿਤੇ ਹੋਰ ਕਿਸੇ ਨੇ ਪੰਜਾਬੀ ਪੜ੍ਹਨੀ ਆ ਤਾਂ ਉਹਨੂੰ ਕੀ ਕਰਨਾ ਪਊਗਾ ਉਹਦੇ ਲਈ, ਜਾਂ ਮਾਪਿਆਂ ਨੂੰ ਕੀ ਕਰਨਾ ਚਾਹੀਦਾ? ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਇੱਕੀ ਫਰਵਰੀ ਨੂੰ ਹਰ ਸਾਲ ਮਨਾਇਆ ਜਾਂਦਾ। ਪਲੀ ਵੱਲੋਂ ਸਰੀ ਦੇ ਵਿੱਚ ਤੇਈ ਫਰਵਰੀ ਨੂੰ ਇੱਕ ਖਾਸ ਪ੍ਰੋਗਰਾਮ ਕੀਤਾ ਜਾ ਰਿਹਾ। ਪਲੀ ਹਰ ਸਾਲ ਹੀ ਜਦੋਂ ਇਹ ਪ੍ਰੋਗਰਾਮ ਕਰਦੀ, ਅਸੀਂ ਤੁਹਾਡੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਹਾਂ। ਇਸ ਸਾਲ ਫੇਰ ਅਸੀਂ ਬਲਵੰਤ ਸੰਘੇੜਾ ਹੋਣਾ ਜੀ ਨੂੰ ਬੇਨਤੀ ਕੀਤੀ ਆ ਕਿ ਸਾਡੇ Channel Punjabi ਦੇ ਦਰਸ਼ਕਾਂ ਨੂੰ ਇਹਦੇ ਬਾਰੇ ਦੱਸੋ। ਸੋ ਅੱਜ ਉਸ ਪ੍ਰੋਗਰਾਮ ਬਾਰੇ, ਇੱਥੇ ਕੈਨੇਡਾ ਬੀਸੀ ਦੇ ਵਿੱਚ ਪੰਜਾਬੀ ਬੋਲੀ ਬਾਰੇ ਤੇ ਪਲੀ ਦੇ ਹੋਰ ਕੰਮਾਂ ਬਾਰੇ ਆਪਾਂ ਉਹਨਾਂ ਤੋਂ ਜਾਣਕਾਰੀ ਲੈਣੀ ਹੈ। ਸੰਘੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਜੀ, ਤੁਹਾਡਾ ਤੇ Channel Punjabi ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਹਰ ਵੇਲੇ ਸਾਡਾ ਪੂਰਾ ਸਾਥ ਦਿੰਦੇ ਆ।
ਸਭ ਤੋਂ ਪਹਿਲਾਂ ਦੱਸਿਓ ਜੀ, ਜਿਹੜਾ ਤੇਈ ਵਾਲਾ ਫੰਕਸ਼ਨ ਆ ਕਿੱਥੇ ਹੋ ਰਿਹਾ, ਕਦੋਂ ਹੋ ਰਿਹਾ ਤੇ ਕੀ ਰੂਪਰੇਖਾ ਹੈ ਜੀ?
ਤੇਈ ਵਾਲਾ ਫੰਕਸ਼ਨ ਜਿਹੜਾ ਸੰਡੇ ਇੱਕ ਤੋਂ ਤਿੰਨ ਤਾਈਂ ਆ ਤੇ ਇਹ ਹੈਗਾ ਤਾਜ ਪਾਰਕ ਕਨਵੈਨਸ਼ਨ ਸੈਂਟਰ, ਪਚਾਸੀ ਅੱਸੀ ਇੱਕ ਸੌ ਬੱਤੀ ਸਟਰੀਟ, ਸਰੀ 'ਚ। ਇਹ ਕਾਫੀ ਖੁੱਲ੍ਹਾ ਥਾਂ ਆ, ਜਿੱਦਾਂ ਪਾਰਕਿੰਗ ਵੀ ਫ੍ਰੀ ਆ ਤੇ ਕਾਫੀ ਪਾਰਕਿੰਗ ਆ ਤੇ ਉੱਦਾਂ ਵੈਸੇ ਵੀ ਅੰਦਰ ਵੀ ਕਾਫੀ ਵ- ਵੱਡਾ ਹਾਲ ਆ। ਸੋ ਇਸ ਕਰਕੇ ਅਸੀਂ ਜਦ ਮੈਨੇਜਮੈਂਟ ਨੂੰ ਅਪਰੋਚ ਕੀਤਾ ਤਾਂ ਉਹ ਕਹਿੰਦੇ ਜੀ welcome, ਆ ਜਾਓ, ਸ਼ੋਰ, ਤੇ ਨਾਲ ਚਾਹ ਪਾਣੀ ਦਾ ਵੀ ਇੰਤਜ਼ਾਮ ਆ। ਸੋ ਸਾਨੂੰ ਬੜੀ ਖੁਸ਼ੀ ਆ। ਦੀਪਕ ਵਿਨਿੰਗ ਫਾਊਂਡੇਸ਼ਨ ਦੇ ਸਹਿਯੋਗ ਨਾਲ ਤੇ ਤਾਜ ਪਾਰਕ ਕਨਵੈਨਸ਼ਨ ਸੈਂਟਰ ਦੇ ਸਹਿਯੋਗ ਨਾਲ ਅਸੀਂ ਇਹ ਸਾਡਾ ਵੀਹਵਾਂ ਸਾਲਾਨਾ ਹੈਗਾ ਅੰਤਰਰਾਸ਼ਟਰੀ ਮਾਂ ਬੋਲੀ ਦਿਨ ਮਨਾ ਰਹੇ ਹਾਂ। ਤੇ ਇਹਦੀ ਰੂਪਰੇਖਾ ਇਸ ਤਰ੍ਹਾਂ ਜਿਸ ਕਾਰਨ ਕਿ ਪਹਿਲਾਂ ਜਿੱਦਾਂ ਸਾਡੇ ਆਪਣੇ ਕੀਨੋਟ ਸਪੀਕਰ ਆ ਜੈਸੀ ਸੁੰਨੜ, ਜਿਹੜੇ ਪਿਛਲੇ ਸਾਲ ਸਰੀ ਨਿਊਟਨ ਤੋਂ ਐਮ ਐਲ ਏ ਬਣੇ ਸੀਗੇ, ਉਹ ਜਿਹੜੇ ਐਂਟੀ ਰੇਸਿਜ਼ਮ ਇਨੀਸ਼ੀਏਟਿਵਸ ਆ ਉਹਦੇ ਪ੍ਰੋਵਿੰਸ਼ੀਅਲ ਸੈਕਟਰੀ ਆ ਤੇ ਨਾਲ ਹੀ ਉਹ ਜਿਹੜੀ ਆਪਣੀ ਨਿੱਕੀ ਸ਼ਰਮਾ ਅਟਾਰਨੀ ਜਨਰਲ ਤੇ ਡਿਪਟੀ ਪ੍ਰੀਮੀਅਰ ਆ, ਉਹਨਾਂ ਦੇ ਵੀ ਪ੍ਰੋਵਿੰਸ਼ੀਅਲ ਸੈਕਟਰੀ ਆ। ਸੋ ਨਿੱਕੀ ਉਹਨੂੰ ਅਸੀਂ ਅ, ਜੈਸੀ ਸੁੰਨੜ ਨੂੰ ਇਨਵਾਈਟ ਕੀਤਾ, ਉਹਨਾਂ ਦਾ ਕੀ ਨੋਟ ਐਡਰੈਸ ਹੋਊਗਾ। ਉਸ ਤੋਂ ਬਾਅਦ ਅਸੀਂ ਅਪਰੋਚ ਕੀਤਾ ਜਿਹੜੇ ਤਿੰਨ ਸਕੂਲ ਡਿਸਟ੍ਰਿਕਟ ਆ, ਅਹ, ਸਰੀ, ਐਬਟਸਫੋਰਡ ਤੇ ਡੈਲਟਾ। ਅਸੀਂ ਕਿਹਾ ਵੀ ਇੱਥੇ, ਕਿਉਂਕਿ ਆਪਣੀ ਪੰਜਾਬੀ ਕਮਿਊਨਿਟੀ ਕਾਫੀ ਹੈ ਇਹਨਾਂ ਤਿੰਨਾਂ ਥਾਵਾਂ ਤੇ, ਵੀ ਪੰਜਾਬੀ ਲਈ ਇੱਥੇ ਕੀ ਹੋ ਰਿਹਾ ਆ। ਸੋ ਅਸੀਂ ਗੈਰੀ ਥਿੰਦ ਸਰੀ ਸਕੂਲ ਡਿਸਟ੍ਰਿਕਟ ਤੋਂ, ਜਿਹੜੇ ਗ- ਗੈਰੀ ਕਾਫੀ ਦੇਰ ਤੋਂ ਸੇਵਾ ਕਰ ਰਹੇ ਉੱਥੇ, ਕਾਫੀ ਕਮਿਊਨਿਟੀ ਐਕਟਿਵਿਸਟ ਵੀ ਆ, ਉਹਨਾਂ ਨੂੰ ਇਨਵਾਈਟ ਕੀਤਾ। ਉਹ ਸਰੀ ਬਾਰੇ ਦੱਸਣਗੇ ਵੀ ਸਰੀ ਦੇ ਸਕੂਲਾਂ 'ਚ ਜਾਂ ਐਜ਼ ਏ ਹੋਲ ਕੀ ਕੀ ਹੋ ਰਿਹਾ ਪੰਜਾਬੀ ਬਾਰੇ। ਤੇ ਨਿਮੀ ਡੋਲਾ ਡੈਲਟਾ ਸਕੂਲ ਡਿਸਟ੍ਰਿਕਟ ਤੋਂ ਆ, ਉਹ ਡੈਲਟਾ ਬਾਰੇ ਦੱਸਣਗੇ। ਤੇ ਐਬਟਸਫੋਰਡ ਤੋਂ ਆ ਪ੍ਰੀਤ ਰਾਏ, ਉਹ ਵਾਈਸ ਚੇਅਰਮੈਨ ਆ ਆਪਣੇ ਅਹ, ਸ- ਐਬਸਫੋਰਡ ਸਕੂਲ ਬੋਰਡ ਦੇ, ਉਹ ਐਬਸਫੋਰਡ ਬਾਰੇ ਸਾਨੂੰ ਅਪਡੇਟ ਦੇਣਗੇ ਵੀ ਕੀ ਕੀ ਹੋ ਰਿਹਾ। ਉਸ ਤੋਂ ਬਾਅਦ ਜਿੱਦਾਂ ਆਪਾਂ ਅਸੀਂ ਇਨਕਰੇਜ ਕੀਤਾ ਆਪਣੇ ਜਿਹੜੇ ਵਿਦਿਆਰਥੀ ਆ, ਸਟੂਡੈਂਟਸ ਆ, ਸਕੂਲਾਂ ਦੇ, ਯੂਨੀਵਰਸਿਟੀਆਂ ਦੇ, ਕਾਲਜਾਂ ਦੇ, ਉਹ ਆਪਣੇ ਗੀਤ, ਕਵਿਤਾਵਾਂ ਅਤੇ ਸਟੋਰੀਜ਼ ਵਗੈਰਾ ਨਾਲ ਸੰਗਤਾਂ ਉਹ ਆਪਣੇ ਆਡੀਅੰਸ ਨਾਲ ਸ਼ੇਅਰ ਕਰਨਗੇ। ਅਤੇ ਨਾਲ ਹੀ ਅਸੀਂ ਦੋ ਆਪਣੇ ਕਾਫੀ ਪ੍ਰੋਮੀਨੈਂਟ ਸਿੰਗਰ ਆ, ਪੰਜਾਬੀ ਸਿੰਗਰ ਸੁੱਖੀ ਲਾਲੀ ਅਤੇ ਆਪਣਾ ਬਿੰਦਰ ਰੋਡੇ, ਉਹ ਆਪਣੇ ਗਾਣੇ ਸ਼ੇਅਰ ਕਰਨਗੇ ਸੰਗਤਾਂ ਨੂੰ ਨਾਲ। ਅਤੇ ਦੋ ਸਾਡੇ ਆਥਰ ਆ ਜਿਹੜੇ ਸਾਡੇ ਪਲੀ ਦੇ ਮੈਂਬਰ ਵੀ ਆ, ਬੋਰਡ ਮੈਂਬਰ ਵੀ ਆ, ਪ੍ਰਭਜੋਤ ਕੌਰ ਜਿਹੜੀ ਆਪਣੇ ਐਲ ਏ ਮੈਥ ਟੀਚ ਕਰਦੀ ਆ, ਉਸ ਨੇ ਵੀ ਬੁੱਕ ਲਿਖੀ ਆ, ਉਹ ਆਪਣੀ ਬੁੱਕ ਬਾਰੇ ਦੱਸੂਗੀ। ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਲੋਕਲ ਆਥਰ ਆ, ਲੋਕਲ ਐਜੂਕੇਟਰਸ ਆ ਜਾਂ ਲੋਕਲ ਲਿਖਾਰੀ ਆ, ਉਹਨਾਂ ਨੂੰ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਅਤੇ ਦੂਸਰੇ ਹੈਗੇ ਹਰਮਨ ਪੰਧੇਰ। ਹਰਮਨ ਅੱਗੇ ਬੀਵਰ ਕਰੀਕ ਐਲੀਮੈਂਟਰੀ ਸਕੂਲ 'ਚ ਪੜ੍ਹਾਉਂਦਾ ਸੀ, ਹੁਣ ਇੱਧਰ ਸਰੀ ਨਾਰਥ ਵਿੱਚ ਉਹਦੀ ਟ੍ਰਾਂਸਫਰ ਹੋ ਗਈ ਆ। ਉਸ ਨੇ ਉਹ ਵੀ ਬੁੱਕਾਂ ਦੋ ਤਿੰਨ ਲਿਖੀਆਂ, ਉਹ ਵੀ ਆਪਣੀ ਬੁੱਕ ਬਾਰੇ ਜਾਣਕਾਰੀ ਦਊਗਾ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਅਪਕਮਿੰਗ ਰਾਈਟਰ ਆ ਪੰਜਾਬੀ ਦੇ, ਉਹਨਾਂ ਦੀ ਵੀ ਹੌਸਲਾ ਅਫਜ਼ਾਈ ਕੀਤੀ ਜਾਵੇ। ਅਤੇ ਬਾਕੀ ਇੱਕ ਵੀਡੀਓ ਸਾਡੇ ਬੱਚਿਆਂ ਨੇ ਬਣਾਈ ਹੈ, ਸਟੂਡੈਂਟਾਂ ਨੇ, ਉਹ ਹੈ inspiring video for learning Punjabi, Punjabi ਬਾਰੇ ਲਰਨ ਕਰਨ ਲਈ, ਸੋ ਉਹ ਵੀ ਸ਼ੇਅਰ ਕਰਨਗੇ। ਸੋ ਇਹੋ ਜਿਹਾ ਪ੍ਰੋਗਰਾਮ ਔਨ the whole ਇਹ ਪ੍ਰੋਗਰਾਮ ਆ ਜਿਸ ਕਾਰਨ।
ਇਹਦੀ ਕੋਈ ਐਂਟਰੀ ਫੀਸ ਜਾਂ ਕੁਛ ਹੈਗਾ ਜੀ?
ਕੋਈ ਐਂਟਰੀ ਫੀਸ ਨਹੀਂ, ਫ੍ਰੀ ਆ। ਅਤੇ ਇਸੇ ਕਰਕੇ ਵੀ ਜਿੱਦਾਂ ਥਾਂ ਵੀ ਖੁੱਲ੍ਹਾ, ਨੋ ਪਾਰਕਿੰਗ ਫੀਸ, ਖੁੱਲ੍ਹੀ ਪਾਰਕਿੰਗ ਆ, ਚਾਹ ਪਾਣੀ ਦਾ ਵੀ ਇੰਤਜ਼ਾਮ ਕੀਤਾ ਆ। ਸੋ ਅਸੀਂ ਤੁਹਾਡੇ ਥਰੂ ਇਨਵਾਈਟ ਕਰਦੇ ਹਾਂ ਆਪਣੀ ਕਮਿਊਨਿਟੀ ਨੂੰ, ਪੰਜਾਬੀ ਪ੍ਰੇਮੀਆਂ ਨੂੰ ਅਤੇ ਬਾਕੀ ਸੰਗਤ ਨੂੰ ਵੀ, ਵੀ ਆਓ ਸਾਡਾ ਆਪਾਂ ਆਪਾਂ ਰਲ ਮਿਲ ਕੇ ਮਾਂ ਬੋਲੀ ਪੰਜਾਬੀ ਦਾ ਮਾਣ ਹੋਰ ਵੀ ਵਧਾਈਏ।
ਥੋੜ੍ਹਾ ਜਿਹਾ ਇੱਥੇ ਸਾਨੂੰ ਜਾਣਕਾਰੀ ਦਿਓ, ਜਿਹੜੀ ਮਾਂ ਬੋਲੀ ਦਿਵਸ ਆ ਹਰ ਸਾਲ ਹੁੰਦਾ ਹੈ, ਇਹਦੇ 'ਤੇ ਕੀ ਹੁੰਦਾ ਤੇ ਕੀ ਇਹਦੀ ਮਹੱਤਤਾ ਜੀ?
ਹਾਂਜੀ, ਮਾਂ ਬੋਲੀ ਦਿਵਸ ਹੈ ਜਿਹੜਾ ਉੱਨੀ ਸੌ ਨੜਿਨਵੇਂ ਵਿੱਚ ਸਟਾਰਟ ਹੋਇਆ, ਜਿਸ ਕਾਰਨ ਬੰਗਲਾਦੇਸ਼, ਜਦ ਤੁਹਾਨੂੰ ਯਾਦ ਹੋਊਗਾ ਵੀ ਪਾਕਿਸਤਾਨ ਈਸਟ ਈਸਟ ਪਾਕਿਸਤਾਨ ਸੀਗਾ ਜਿਹੜਾ, ਉਹ ਬੰਗਲਾਦੇਸ਼ ਬਣ ਗਿਆ ਸੀਗਾ, ਅਤੇ ਉੱਥੇ ਉਰਦੂ ਨੂੰ ਅਫੀਸ਼ੀਅਲ ਲੈਂਗੁਏਜ ਸਮਝਿਆ ਜਾਂਦਾ ਸੀ। ਲੇਕਿਨ ਜਿਹੜੇ ਬੰਗਲਾਦੇਸ਼ੀ ਸੀਗੇ ਉਹ ਕਹਿੰਦੇ ਸਾਡੀ ਮਾਂ ਬੰਗਲੀ ਬੋਲੀ ਬੰਗਲਾ ਆ। ਉਹਨੇ ਬਹੁਤ ਸਟਰਗਲ ਕੀਤੀ ਔਰ ਕੁਰਬਾਨੀਆਂ ਵੀ ਦਿੱਤੀਆਂ ਕਾਫੀ। ਉਹਨੇ ਦੀ ਸਟਰਗਲ ਕਰਕੇ ਉਹਨੇ ਫਿਰ ਯੂਨਾਈਟਿਡ ਨੇਸ਼ਨ ਨੂੰ ਵੀ ਅਪਰੋਚ ਕੀਤਾ, ਇੱਕ organisation UNESCO, United Nation Educational Cultural Organization, ਉਹ ਉਹ ਜਦ ਉਹਨੇ ਇਨਵੋਟ ਉੱਤੇ ਉਹਨਾਂ ਨੂੰ ਅਪਰੋਚ ਕੀਤਾ ਤੇ ਉਹਨਾਂ ਨੂੰ ਕਿਹਾ ਵੀ ਇਹ ਮਾਂ ਬੋਲੀ ਦਿਨ ਇੱਕ ਸਾਲ 'ਚ ਚਾਹੀਦਾ ਜ਼ਰੂਰ। ਸੋ ਯੂਨੈਸਕੋ ਨੇ ਉਹ ਅਪਰੂਵ ਕੀਤਾ ਫਿਰ ਇੱਕੀ ਫਰਵਰੀ, ਜਿਵੇਂ ਤੁਸੀਂ ਕਿਹਾ, ਇੱਕੀ ਫਰਵਰੀ ਸਾਰੀ ਦੁਨੀਆ ਵਿੱਚ ਐਜ਼ ਮਾਂ ਬੋਲੀ ਦਿਨ ਮਨਾਇਆ ਜਾਂਦਾ। ਹਾਂਜੀ।
ਪਲੀ ਦੇ ਯਤਨ ਤੁਸੀਂ ਬੜੇ ਲੰਬੇ ਸਮੇਂ ਤੋਂ ਲੱਗੇ ਆ, ਕਿੱਥੇ ਕੁ ਪਹੁੰਚੇ ਆ ਤੇ ਅੱਗੇ ਕੀ ਕਰਨ ਦੀ ਲੋੜ ਆ ਜੀ?
ਹਾਂਜੀ, ਪਲੀ ਵੱਲੋਂ ਅਸੀਂ ਤੀਹ ਸਾਲ ਤੋਂ ਵੀ ਸਾਨੂੰ ਜ਼ਿਆਦਾ ਹੋ ਗਿਆ ਕੋਸ਼ਿਸ਼ਾਂ ਕਰਦਿਆਂ ਨੂੰ, ਕਾਫੀ ਤਰੱਕੀ ਕੀਤੀ ਆ। ਇੱਕ ਤਾਂ ਜਿਸ ਕਾਰਨ ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਕਿ ਅਵੇਅਰਨੈਸ ਕਮਿਊਨਿਟੀ 'ਚ ਬਹੁਤ ਹੋ ਗਈ ਆ, ਔਰ ਇਸ ਵੇਲੇ ਜਿਹੜੀ ਪੰਜਾਬੀ ਲੈਂਗੁਏਜ ਆਪਣੀ ਪੰਜਾਬੀ ਮਾਂ ਬੋਲੀ ਕੈਨੇਡਾ ਦੀ ਤੀਜੀ ਸਾਰਿਆਂ ਨਾਲੋਂ ਬੋਲੀ ਜਾਣ ਵਾਲੀ ਭਾਸ਼ਾ ਆ। There are about two million Punjabi speakers in Canada, ਜਿੱਦਾਂ ਵੀਹ ਲੱਖ ਪੰਜਾਬੀ ਦੇ ਬੁਲਾਰੇ ਆ। ਸੋ ਇਸ ਕਰਕੇ ਸਾਨੂੰ ਬਹੁਤ ਮਾਣ ਆ। ਔਰ ਜਿਹੜੇ ਆਪਣੇ ਸਰੀ ਲਾ ਲਓ, ਐਬਟਸਫੋਰਡ, ਬਰੈਂਪਟਨ, ਮਿਸੀਸਾਗਾ, ਐਡਮਿੰਟਨ, ਕੈਲਗਰੀ, ਇਹਨਾਂ ਸ਼ਹਿਰਾਂ ਵਿੱਚ ਤਾਂ ਪੰਜਾਬੀ ਹੁਣ ਦੂਜੇ ਨੰਬਰ 'ਤੇ ਆ ਔਰ ਪੰਜਾਬੀ ਇਸ ਵੇਲੇ ਰੁਜ਼ਗਾਰ ਦੀ ਭਾਸ਼ਾ ਬਣ ਗਈ ਆ। ਅਸੀਂ ਆਪਣੇ ਬੱਚਿਆਂ ਨੂੰ ਇਹੀ ਪ੍ਰੇਰਨਾ ਦਿੰਦੇ ਹਾਂ ਵੀ ਪੰਜਾਬੀ ਨੂੰ ਤੁਸੀਂ ਇਕੱਲੀ ਸਿਰਫ ਪੰਜਾਬੀ ਆਪਣੀ ਵਿਰਸੇ ਨਾਲ ਜੋੜਨ ਲਈ ਨਹੀਂ, ਲੇਕਿਨ ਤੁਹਾਨੂੰ ਜੋਬਾਂ ਵਿੱਚ ਵੀ ਬਹੁਤ ਹੈਲਪ ਕਰ ਸਕਦੀ ਆ। ਅਤੇ ਬਾਕੀ ਆਪਣਾ ਸਮਝੋ ਵੀ ਕਲਚਰ ਨਾਲ ਜੁੜਦੇ ਬੱਚੇ, ਸੋ ਤੁਹਾਨੂੰ ਪਿਆਰ ਹੋਊਗਾ। ਔਰ ਜਦ ਪਹਿਲਾਂ ਤੋਂ ਹੀ ਅਸੀਂ ਇਸੇ ਕਰਕੇ ਐਲੀਮੈਂਟਰੀ ਸਕੂਲ 'ਤੇ ਅਸੀਂ ਜ਼ਿਆਦਾ ਐਮਫੈਸਿਸ ਦਿੰਦੇ ਹਾਂ, ਕਿਉਂਕਿ ਐਲੀਮੈਂਟਰੀ ਸਕੂਲ ਜੇ ਗ੍ਰੇਡ ਫੋਰ ਫਾਈਵ ਤੋਂ ਬੱਚੇ ਇੱਧਰ ਨੂੰ ਸ਼ੁਰੂ ਹੋ ਜਾਣ। ਇਸ ਵੇਲੇ ਇਹੋ ਜਿਹਾ ਪ੍ਰੋਵੀਜ਼ਨ ਆ ਜਿਸ ਕਾਰਨ ਕਿ ਬੱਚੇ ਗ੍ਰੇਡ ਫਾਈਵ ਤੋਂ ਸਟਾਰਟ ਕਰਕੇ ਪੰਜਾਬੀ ਗ੍ਰੇਡ ਟਵੈਲਵ ਤੱਕ ਪੰਜਾਬੀ ਜਾਂਦੀ ਆ। ਫਿਰ ਚਾਰ ਯੂਨੀਵਰਸਿਟੀਆਂ ਜਿੱਥੇ ਅਸੀਂ ਪੰਜਾਬੀ ਦੀ ਅਪਰੂਵਲ ਲਈ ਆ, ਸੋ ਬੱਚੇ ਗ੍ਰੇਡ ਫੋਰ ਤੋਂ ਯੂਨੀਵਰਸਿਟੀ ਤੱਕ ਪੰਜਾਬੀ ਪੜ੍ਹ ਸਕਦੇ ਆ। ਸੋ ਇਹ ਇਹ ਸਾਡੇ ਲਈ ਬਹੁਤ ਵੱਡੀ ਅਚੀਵਮੈਂਟ ਆ। ਅਤੇ ਕਮਿਊਨਿਟੀ ਵਿੱਚ ਵੀ ਤੁਸੀਂ ਦੇਖਦੇ ਆ ਸਾਈਨਾਂ ਆਪਣੀਆਂ ਕਾਫੀ ਆ ਅਤੇ ਬਿਜ਼ਨਸ ਵੀ ਸਾਡੇ ਨਾਲ ਬਹੁਤ ਕੋਆਪਰੇਟ ਕਰਦੇ ਆ। ਅਤੇ ਮੇਰਾ ਖਿਆਲ ਆ ਵੀ ਆਪਣੇ ਇਕੱਲੇ ਸਰੀ ਵਿੱਚ ਹੀ ਅਸੀਂ ਇੱਕ ਰਿਸਰਚ ਕੀਤੀ ਸੀ, ਜਿਸ ਕਾਰਨ ਲੁਧਿਆਣੇ ਔਰ ਜਲੰਧਰ ਨਾਲੋਂ ਪੰਜਾਬੀ ਦੀਆਂ ਸਾਈਨਾਂ ਜ਼ਿਆਦਾ ਸਰੀ 'ਚ ਆ। ਸੋ ਇਹ ਸਾਨੂੰ ਬਹੁਤ ਮਾਣ ਵਾਲੀ ਗੱਲ ਆ। ਅਤੇ ਜਦ ਵੀ ਅਸੀਂ ਕਿਸੇ ਏਜੰਸੀ ਨੂੰ ਵੀ ਅਪਰੋਚ ਕਰਦੇ ਹਾਂ ਤਾਂ ਉਹ ਸਾਡੇ ਨਾਲ ਪੂਰਾ ਸਾਥ ਦਿੰਦੇ ਆ। ਜਿਵੇਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਆ, ਉੱਥੇ ਪੰਜਾਬੀ 'ਚ ਜੀ ਆਇਆਂ ਨੂੰ ਕਹਿੰਦੇ ਆ। ਅਤੇ ਹੋਰ ਵੀ ਬੈਂਕਾਂ, ਕ੍ਰੈਡਿਟ ਯੂਨੀਅਨ, ਸਿਟੀ ਹਾਲ, ਹਰ ਥਾਂ ਹੀ ਪੰਜਾਬੀ ਦੀ ਮਾਨਤਾ ਵਧੀ ਆ। ਇੱਕ ਹੋਰ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਥੇ ਆਪਣੇ ਨੰਬਰ ਫਾਈਵ ਗੁਰਦੁਆਰਾ 'ਚ ਮੈਂ ਕਾਫੀ ਇਨਵੋਲਵ ਹਾਂ। ਤਿੰਨ ਚਾਰ ਸਾਲ ਹੋਏ ਅਸੀਂ ਜਿਸ ਕਾਰਨ ਹੋਸਪਿਟਲ, ਰਿਚਮੰਡ ਹੋਸਪਿਟਲ ਨੇ ਸਾਨੂੰ ਅਪਰੋਚ ਕੀਤਾ ਵੀ ਸਾਡੇ ਲਈ ਥੋੜ੍ਹਾ ਜਿਹਾ ਫੰਡ ਰੇਜ਼ਿੰਗ ਕਰੋ। ਅਸੀਂ ਪੰਜਾਹ ਹਜ਼ਾਰ ਡਾਲਰ ਰੇਜ਼ ਕੀਤਾ ਇੱਥੇ ਸੰਗਤ ਦੇ ਥਰੂ ਅਤੇ ਕੁਛ ਹੋਰ ਵੀ ਡੋਨੇਸ਼ਨ ਪਰਸਨਲ ਵੀ ਦੇ ਕੇ। ਫਿਰ ਜਦ ਅਸੀਂ ਚੈੱਕ ਉਹਨਾਂ ਨੂੰ ਦੇਣ ਲੱਗੇ ਤਾਂ ਮੈਂ ਉਹਨਾਂ ਨੂੰ ਕਿਹਾ ਬਈ ਇੱਕ ਅਸੀਂ ਠੀਕ ਹੈ ਤੁਹਾਡੇ ਵੱਲ ਮਨੀ ਰੇਜ਼ ਕਰਤਾ, ਬੜੀ ਖੁਸ਼ੀ ਦੀ ਗੱਲ ਹੈ, ਇੱਕ ਹੁਣ ਸਾਡੇ ਲਈ ਵੀ ਕਰੋ। ਉਹ ਕਹਿੰਦੇ ਦੱਸੋ। ਮੈਂ ਕਿਹਾ ਵੀ ਸਾਰੇ ਹਸਪਤਾਲ ਪੰਜਾਬੀ ਦੀਆਂ ਸਾਈਨਾਂ ਲਵਾ ਦਿਓ। ਇਸ ਵੇਲੇ ਰਿਚਮੰਡ ਹਸਪੀਟਲ ਸਾਰੇ ਹਸਪਤਾਲ ਪੰਜਾਬੀ ਦੀਆਂ ਸਾਈਨਾਂ, ਵੀ ਜੀ ਐਚ ਵਿੱਚ ਪੰਜਾਬੀ ਦੀਆਂ ਸਾਈਨਾਂ, ਸਰੀ ਹਸਪੀਟਲ ਪੰਜਾਬੀ ਦੀਆਂ ਸਾਈਨਾਂ। ਸੋ ਇਹ ਸਾਡੀ ਲਈ ਕਾਫੀ ਵੱਡੀ ਪ੍ਰਾਪਤੀ ਆ ਪਲੀ ਦੀ।
ਤੇ ਜਿਹੜੇ ਸਕੂਲਾਂ ਲਈ ਤੁਸੀਂ ਵੱਖ-ਵੱਖ ਸਮਿਆਂ 'ਚ ਬੇਨਤੀ ਕਰਦੇ ਰਹਿੰਦੇ ਨਿਆਣਿਆਂ ਨੂੰ ਕਿ ਆਪਟ ਕਰੋ ਪੰਜਾਬੀ, ਕਿੱਥੇ ਕੁ ਸਕੂਲਾਂ ਦੇ ਵਿੱਚ ਜਿਹੜੇ ਯਤਨ ਨੇ ਉਹ ਕਿੱਥੇ ਕੁ ਪਹੁੰਚੇ ਆ ਤੇ ਅੱਗੇ ਜਿੱਦਾਂ ਹੁਣ ਸੂਬਾ ਸਰਕਾਰ ਆ, ਇਹਦੇ ਨਾਲ ਕੋਈ ਰਾਬਤਾ ਕਰਕੇ ਯਤਨ ਕੀਤੇ ਜਾ ਰਹੇ ਜੀ?
ਹਾਂਜੀ, ਸਾਨੂੰ ਹਾਈ ਸਕੂਲ ਵਿੱਚ ਤਾਂ ਯੂਨੀਵਰਸਿਟੀ 'ਚ ਤਾਂ ਬਹੁਤ ਕਾਮਯਾਬੀ ਹੋਈ ਆ, ਲੇਕਿਨ ਐਲੀਮੈਂਟਰੀ ਸਕੂਲ 'ਚ ਹਾਲੇ ਵੀ ਅਸੀਂ ਇਹ ਵੱਡੀ ਚੁਣੌਤੀ ਸਮਝਦੇ ਹਾਂ। ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਥਰੂ ਜਿਹੜੇ ਐਲੀਮੈਂਟਰੀ ਸਕੂਲ 'ਚ ਬੱਚੇ ਜਾਂਦੇ, ਖਾਸ ਕਰ ਗ੍ਰੇਡ ਫੋਰ, ਫਾਈਵ, ਸਿਕਸ, ਉਹਨਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬੀ ਮਾਂ ਬੋਲੀ ਦਾ ਮਾਣ ਕਰੋ ਔਰ ਬੱਚਿਆਂ ਨੂੰ ਸਾਈਨ ਅਪ ਕਰੋ। ਜਾ ਕੇ ਆਪਣੇ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕਰੋ ਵੀ ਅਸੀਂ ਇੱਥੇ ਪੰਜਾਬੀ ਕਲਾਸਾਂ ਚਾਹੁੰਦੇ ਹਾਂ। ਸਾਨੂੰ ਕਈ ਫੋਨ ਵੀ ਆ ਜਾਂਦੇ ਆ ਆਉਂਦੇ ਪੇਰੈਂਟਸ ਦੇ ਵੀ ਅਸੀਂ ਚਾਹੁੰਦੇ ਹਾਂ ਪੰਜਾਬੀ। ਸੋ ਉਹ ਪੇਰੈਂਟਸ 'ਤੇ ਬਾਹਲਾ ਡਿਪੈਂਡ ਕਰਦਾ। ਜਦ ਪੇਰੈਂਟਸ ਸਕੂਲ ਨਾਲ ਰਾਬਤਾ ਕਰਨਗੇ ਅਤੇ ਉਦੋਂ ਬਾਅਦ ਫਿਰ ਨੈਕਸਟ ਸਟੈਪ ਸਾਡੇ ਨਾਲ ਅਪਰੋਚ ਕਰਨ, ਅਸੀਂ ਗੱਲਬਾਤ ਕਰ ਕਰਾਂਗੇ। ਇਸ ਵੇਲੇ ਜਿਹੜਾ ਲੇਟੈਸਟ ਸਕੂਲ ਆ, ਇੱਕ ਆਪਣਾ ਬਾਊਂਡਰੀ ਪਾਰਕ ਸਕੂਲ ਆ, ਜਿਸ ਕਾਰਨ ਇੱਕ ਸੌ ਤੇਈ ਸਟਰੀਟ ਅਤੇ ਚੌਂਹਠ ਐਵਨਿਊ ਸਰੀ ਵਿੱਚ, ਉਹਨੇ ਸਾਨੂੰ ਕੁਛ ਪੇਰੈਂਟਸ ਨੇ ਅਪਰੋਚ ਕੀਤਾ ਵੀ ਉੱਥੇ ਅਸੀਂ ਪੰਜਾਬੀ ਚਾਹੁੰਦੇ ਹਾਂ। ਪ੍ਰਿੰਸੀਪਲ ਨੂੰ ਵੀ ਉਹਨੇ ਅਪਰੋਚ ਕੀਤਾ, ਮੈਂ ਵੀ ਪ੍ਰਿੰਸੀਪਲ ਨਾਲ ਗੱਲ ਕੀਤੀ ਆ। ਉੱਥੇ ਅਸੀਂ ਚਾਹੁੰਦੇ ਹਾਂ ਵੀ ਘੱਟੋ ਘੱਟ ਉੱਥੇ ਇੱਕ ਜ਼ਰੂਰ ਸਕੂਲ ਐਡ ਕਰੀਏ। ਅਸੀਂ ਛੇ ਸਕੂਲ ਹੋਰ ਆ ਜਿੱਥੇ ਪੰਜਾਬੀ ਦੇ ਕਾਫੀ ਚਾਂਸ, ਦੋ ਸਕੂਲਾਂ 'ਚ ਪੰਜਾਬੀ ਚੱਲ ਰਹੀ ਆ, ਬੀਵਰ ਕ੍ਰੀਕ ਐਲੀਮੈਂਟਰੀ ਤਾਂ ਗ੍ਰੀਨ ਟਿੰਬਰਸ। ਲੇਕਿਨ ਅਸੀਂ ਚਾਹੁੰਦੇ ਹਾਂ ਤੇ ਇੱਕ ਚਾਰ ਹੋਰ ਸਕੂਲ ਆ, ਨਿਊਟਨ, ਸਟ੍ਰਾਬੇਰੀ ਹਿੱਲ, ਚਿਮਨੀ ਹਿੱਲ ਅਤੇ ਟੀ ਸਕਾਟ। ਇਹ ਚਾਰ ਸਕੂਲ ਉਹ ਪਲੱਸ ਦੋ ਜਿੱਥੇ ਚੱਲ ਰਹੀ ਆ, ਬੀਵਰ ਕ੍ਰੀਕ ਤਾਂ ਗ੍ਰੀਨ ਟਿੰਬਰਸ, ਅਤੇ ਸੱਤਵਾਂ ਅਸੀਂ ਐਡ ਕਰਨਾ ਚਾਹੁੰਦੇ ਹਾਂ boundary park elementary school. So parents ਨੂੰ ਤੁਹਾਡੇ ਤੋਂ ਅਸੀਂ ਅਪਰੋਚ ਕਰਦੇ, ਬੇਨਤੀ ਕਰਦੇ ਹਾਂ ਵੀ ਇਹਨਾਂ ਸਕੂਲਾਂ ਜ਼ਰੂਰ ਹੰਭਲਾ ਮਾਰੋ, ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰੋ, ਪੇਰੈਂਟਸ ਇਕੱਠੇ ਹੋ ਕੇ ਸਾਈਨ ਅਪ ਕਰੋ ਵੀ ਅਸੀਂ ਪੰਜਾਬੀ ਚਾਹੁੰਦੇ ਹਾਂ ਇਸ ਸਕੂਲ 'ਚ ਵਿੱਚ।
ਸਰਕਾਰ ਕੋਆਪਰੇਟ ਕਰ ਰਹੀ ਹੈ ਜੀ? ਸਰਕਾਰ ਸੁਣ ਰਹੀ ਹੈ?
ਹਾਂਜੀ, ਸਰਕਾਰ ਸੁਣ ਰਹੀ ਆ, ਕਿਉਂਕਿ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣੀ ਮਿਨਿਸਟਰ ਸੀ ਰਚਨਾ ਸਿੰਘ, ਅਸੀਂ ਉਹਨਾਂ ਨਾਲ ਗੱਲ ਕੀਤੀ ਰਚਨਾ ਸਿੰਘ ਨਾਲ ਇਲੈਕਸ਼ਨ ਤੋਂ ਪਹਿਲਾਂ। ਉਹਨਾਂ ਨੂੰ ਅਸੀਂ ਬਰੀਫ ਦਿੱਤਾ ਇਸ ਕਾਰਨ ਚਾਰ ਪੰਜ ਮੰਗਾਂ ਦਾ। ਇੱਕ ਤਾਂ ਸੀਗੀ ਸਾਡੀ ਵੱਡੀ ਮੰਗ ਆ ਕਿ ਇਸ ਵੇਲੇ ਜਿਹੜੀ ਪੰਜਾਬੀ ਹੈ ਨਾ, ਛੇ ਜ਼ਬਾਨਾਂ ਛੇ ਜ਼ਬਾਨਾਂ ਰੈਕਗਨਾਈਜ਼ਡ ਆ ਆਪਣੇ B C public school system ਵਿੱਚ। ਹੁਣ ਪੰਜਾਬੀ ਜਿਹੜੀ ਪੰਜਵੀਂ ਤੋਂ ਅੱਠਵੀਂ ਤਾਈਂ ਕੰਪਲਸਰੀ ਆ, ਨੌਵੀਂ ਤੋਂ ਬਾਰ੍ਹਵੀਂ ਤਾਈਂ ਆਪਸ਼ਨਲ ਆ। ਅਸੀਂ ਰਚਨਾ ਸਿੰਘ ਨੂੰ ਵੀ ਆ, ਹੁਣ ਜਿਹੜੀ ਨਵੀਂ ਮਿਨਿਸਟਰ ਆ ਲੀਸਾ ਬੇਅਰ, ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਆ ਕਿ ਤੁਸੀਂ ਪੰਜਵੀਂ ਦੀ ਬਜਾਏ ਚੌਥੀ ਵਿੱਚੋਂ ਸਟਾਰਟ ਕਰੋ, ਕਿਉਂਕਿ ਆਪਣੀ ਜਿਹੜੀ ਨੈਸ਼ਨਲ ਸਕੂਲ ਬ੍ਰੇਕ ਆ, ਇਸ ਕਾਰਨ grade kindergarten grade three primary, four to seven intermediate, eight to twelve high school. So ਅਸੀਂ ਇਹ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ grade four to seven Punjabi compulsory ਕਰੋ, eight to twelve optional. ਲੇਕਿਨ ਜਿਹੜੇ ਮਿਡਲ ਸਕੂਲ ਹੈ, ਕਿਉਂਕਿ ਹਾਲੇ ਵੀ ਕਈਆਂ ਸਕੂਲ ਦੇ ਮਿਡਲ ਸਕੂਲ ਸਿਕਸ ਟੂ ਏਟ ਆ, ਉੱਥੇ ਸਿਕਸ ਟੂ ਏਟ ਕਰ ਦਿਓ, ਈਜ਼ੀ ਹੋ ਜਾਊਗਾ। ਨਾਈਨ ਟੂ ਟਵੈਲਵ ਆਪਸ਼ਨਲ ਹੋ ਜਾ। ਤੇ ਦੂਸਰੇ ਅਸੀਂ ਉਹਨਾਂ ਨੂੰ ਕਿਹਾ ਬਈ ਪੰਜਾਬੀ ਲਈ ਖਾਸ ਕਰ, ਕਿਉਂਕਿ ਹੁਣ ਤੀਜੀ ਜ਼ਬਾਨ ਆ ਆਪਣੀ ਮੇਨ ਬੋਲਣ ਵਾਲੀ, ਪੰਜਾਬੀ ਲਈ ਸਪੋਰਟ ਵੀ ਚਾਹੀਦੀ ਆ, ਕਿਉਂਕਿ ਸਕੂਲ ਤੋਂ ਇਸ ਕਹਿੰਦੇ ਸਾਡੇ ਕੋਲ ਸਾਡੇ ਕੋਲ ਟੀਚਰ ਨੇ, ਸਾਡੇ ਕੋਲ ਰੂਮ ਨੇ, ਸਾਡੇ ਕੋਲ ਰਿਸੋਰਸਸ ਨੇ। ਉਹ ਅਸੀਂ ਗੌਰਮੈਂਟ ਨੂੰ ਕਿਹਾ ਵੀ ਤੂੰ ਸਾਡੀ ਥੋੜ੍ਹੀ ਹੈਲਪ ਕਰੋ ਪੰਜਾਬੀ ਲਈ, ਵੀ ਠੀਕ ਹੈ ਬਾਕੀ ਜ਼ਬਾਨਾਂ ਲਈ ਵੀ ਕਰੋ, ਪਰ ਪੰਜਾਬੀ ਹੁਣ ਮੇਨ ਸਾਡੀ ਲੈਂਗੁਏਜ ਆ ਬੀ ਸੀ ਦੀ ਖਾਸ ਕਰ ਉਹ। ਅਤੇ ਦੂਸਰੀ ਅਸੀਂ ਕਿਹਾ ਵੀ ਜਿਹੜੇ ਸਕੂਲਾਂ ਦਾ ਸਕੂਲਾਂ ਨੂੰ ਅਪਰੋਚ ਕੀਤਾ ਪ੍ਰੋਵਿੰਸ਼ੀਅਲ ਗੌਰਮੈਂਟ ਨੂੰ ਵੀ ਹਰ ਇੱਕ ਸਕੂਲ ਨੂੰ ਪਤਾ ਹੋਵੇ ਪੰਜਾਬੀ ਅਵੇਲੇਬਲ ਆ, ਕਿਉਂਕਿ ਕਈ ਪ੍ਰਿੰਸੀਪਲ ਨਾਲ ਅਸੀਂ ਜਦ ਗੱਲ ਕਰਦੇ ਹਾਂ, ਉਹ ਕਹਿੰਦੇ ਆ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਪੰਜਾਬੀ ਆਫਰ ਕਰ ਸਕਦੇ ਆ। ਉਹ ਉਹ ਜਿੱਦਾਂ ਉਹ ਉਹ ਵੀ ਮੰਨ ਕੇ ਅਸੀਂ ਗੱਲਬਾਤ ਕਰ ਰਹੇ ਹੁਣ ਵਿਕਟੋਰੀਆ ਨਾਲ। ਅਤੇ ਇੱਕ ਹੋਰ ਅਸੀਂ ਕਹਿ ਰਿਹਾ ਵੀ ਜਿੱਦਾਂ ਕਾ ਬਾਹਰ ਕਾਫੀ ਸਕੂਲ ਆ ਜਿੱਥੇ ਪੰਜਾਬੀ ਬੱਚੇ ਆ, ਆਊਟਲਾਈਨ ਸਕੂਲ ਮੈਟਰੋ ਵੈਨਕੂਵਰ ਤੋਂ ਬਾਹਰ, ਇਸ ਕਰਕੇ ਉੱਥੇ ਵੀ ਹੋ ਸਕਦਾ ਉਹ ਬੱਚੇ ਇੰਟਰਸਟਿਡ ਹੋਣ ਪੰਜਾਬੀ ਲੈਣ ਲਈ। ਅਸੀਂ ਗੌਰਮੈਂਟ ਨੂੰ ਅਪਰੋਚ ਕੀਤਾ, ਕਿਹਾ ਆ, ਰਿਕੁਐਸਟ ਕੀਤੀ ਆ ਵੀ ਔਨਲਾਈਨ ਪੰਜਾਬੀ ਕੋਰਸਸ ਵੀ ਸ਼ੁਰੂ ਕਰੋ, ਤਾਂ ਕਿ ਜਿਹੜੇ ਬੱਚੇ ਇੱਥੇ ਮੈਟਰੋ ਵੈਨਕੂਵਰ ਜਿਨ੍ਹਾਂ ਨੂੰ ਐਕਸੈਸ ਨਹੀਂ ਟੀਚਰ ਦੀ, ਉਹ ਔਨਲਾਈਨ ਲੈਣ। ਉਹ ਵੀ ਉਹ ਜਿੱਦਾਂ they are looking into that. ਅਤੇ ਇੱਕ ਹੋਰ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੀ ਟੀਚਰ ਆ ਆਪਣੇ ਪੰਜਾਬੀ ਦੇ ਟੀਚਰ ਦੀ ਬਹੁਤ ਘਾਟ ਆ। ਅਸੀਂ ਪ੍ਰੋਵਿੰਸ਼ੀਅਲ ਗੌਰਮੈਂਟ ਨੂੰ ਇਹ ਰਿਕੁਐਸਟ ਕੀਤੀ ਆ ਵੀ ਤੁਸੀਂ ਜਿਹੜੀਆਂ ਯੂਨੀਵਰਸਿਟੀਆਂ ਜਿੱਥੇ ਟੀਚਰ ਐਜੂਕੇਸ਼ਨ ਆ ਚੱਲ ਰਹੀ, ਉਹ ਟੀਚਰ ਐਜੂਕੇਸ਼ਨ ਵਿੱਚ ਪੰਜਾਬੀ ਲੈਂਗੁਏਜ ਟੀਚਿੰਗ ਦਾ ਵੀ ਇੱਕ ਕੋਰਸ ਇਨਕਲੂਡ ਕਰੋ, ਤਾਂ ਕਿ ਅਸੀਂ ਸਾਡੇ Punjabi teacher fully qualified Punjabi teacher ਹੋਣ, ਕਿਉਂਕਿ ਹੁਣ ਕਾਫੀ ਸਕੂਲ ਹੈ ਜਿੱਥੇ ਪੰਜਾਬੀ ਟੀਚਰ ਨਹੀਂ ਕੁਆਲੀਫਾਈਡ ਨਹੀਂ। ਜਿਹੜਾ ਟੀਚਰ ਪੰਜਾਬੀ ਪੜ੍ਹਾ ਸਕਦਾ ਉਹ ਉਹਨੂੰ ਅਪੁਆਇੰਟ ਕਰ ਲਈ। ਅਸੀਂ ਕਹਿੰਦੇ ਪੂਰਾ ਸਿਸਟਮ ਚਾਹੀਦਾ। ਔਰ ਸਕੂਲ ਬੋਰਡ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਸਕਰੀਨਿੰਗ ਕਰੋ, ਜੇ ਪੰਜਾਬੀ ਟੀਚਰ ਨੂੰ ਹਾਇਰ ਕਰਨਾ ਉਹ ਉਹਦੀ ਪੂਰੀ ਸਕਰੀਨਿੰਗ ਹੋਵੇ ਵੀ ਇਹ ਟੀਚਰ ਕੇਪੇਬਲ ਵੀ ਆ, ਫੁੱਲੀ ਕੁਆਲੀਫਾਈਡ ਆ, ਕਿਉਂਕਿ ਜੇ ਟੀਚਰ 'ਤੇ ਬਹੁਤ ਡਿਪੈਂਡ ਕਰਦਾ, ਜਿਵੇਂ ਤੁਸੀਂ ਜਾਣਦੇ ਸਰ। ਸੋ ਜੇ ਸਾਡੇ ਟੀਚਰਸ ਵੈਲ ਕੁਆਲੀਫਾਈਡ ਆ ਕਿ ਉਹਦੇ ਨਾਲ ਹੋਰ ਵੀ ਪੰਜਾਬੀ ਭਾਸ਼ਾ 'ਚ ਤਰੱਕੀ ਹੋ ਸਕਦੀ ਆ।
ਆਮ ਤੌਰ ਤੇ ਪਹਿਲਾਂ ਇੱਕ ਇੱਦਾਂ ਮੰਨਿਆ ਜਾਂਦਾ ਸੀ, ਇਹ ਧਾਰਨਾ ਸੀਗੀ ਵੀ ਜਿਹੜੇ ਆ ਗਏ ਉਹੀ ਪੰਜਾਬੀ ਬੋਲਦੇ ਆ, ਅਗਲੀ ਪੀੜ੍ਹੀ ਛੱਡ ਜਾਂਦੀ ਆ, ਉਹ ਤੋਂ ਅਗਲੀ ਪੀੜ੍ਹੀ ਬਿਲਕੁਲ ਛੱਡ ਜਾਂਦੀ ਆ। ਤੁਹਾਡੇ ਦੇਖਣ ਦੇ ਵਿੱਚ ਮਤਲਬ ਤੁਹਾਡਾ ਜਿਹੜੀ ਆਬਜ਼ਰਵੇਸ਼ਨ ਕੀ ਆ ਵੀ ਅੱਗੇ ਨਿਆਣੇ ਕਿੱਦਾਂ ਪੰਜਾਬੀ ਨਾਲ ਜੁੜ ਰਹੇ ਨੇ?
ਹੁਣ ਪੰਜਾਬੀ 'ਚ ਬਹੁਤ ਇੰਟਰਸਟ ਹੋ ਰਿਹਾ। ਅਸੀਂ ਇੱਥੇ ਈਵਨ ਆਪਣੇ ਨੰਬਰ ਫਾਈਵ ਰੋਡ ਗੁਰਦੁਆਰੇ ਪੰਜਾਬੀ ਸਕੂਲ ਇਸ ਕਰਕੇ ਸ਼ੁਰੂ ਕੀਤਾ ਕਿ ਸਾਡੇ ਪੇਰੈਂਟਸ ਨੇ ਸਾਨੂੰ ਅਪਰੋਚ ਕੀਤਾ ਵੀ ਅਸੀਂ ਚਾਹੁੰਦੇ ਸਾਡੇ ਬੱਚੇ ਥਰਡ ਫੋਰਥ ਜਨਰੇਸ਼ਨ ਪੰਜਾਬੀ ਨਾਲ ਜੁੜਨ। ਸੋ ਕਾਫੀ ਕਾਮਯਾਬ ਹੋ ਰਿਹਾ ਸਕੂਲ ਇੱਥੇ। ਸੋ ਹੁਣ ਕਾਫੀ ਟ੍ਰੈਂਡ ਆ, ਕਿਉਂਕਿ ਜਦ ਅਸੀਂ ਕਹਿੰਦੇ ਆ ਵੀ ਪੰਜਾਬੀ ਹੁਣ ਰੁਜ਼ਗਾਰ ਦੀ ਭਾਸ਼ਾ ਬਣ ਗਈ ਆ, ਉਹਦੇ ਨਾਲ ਬਹੁਤ ਫਰਕ ਪੈ ਰਿਹਾ। ਤੇ ਹੁਣ ਅਸੀਂ ਦੇਖਦੇ ਕਿ ਕਈ ਐਡਲਟਸ ਵੀ ਜਿਹੜੇ ਇੱਥੇ ਜੰਮੇ ਪਲੇ ਸੀਗੇ, ਜਿਹਨਾਂ ਨਾਲ ਜਿਹਨਾਂ ਦਾ ਪੰਜਾਬੀ ਨਾਲ ਕੋਈ ਵਾਹ ਨਹੀਂ ਪਿਆ, ਉਹ ਵੀ ਸਾਨੂੰ ਕਹਿੰਦੇ ਵੀ ਸਾਨੂੰ ਦੱਸੋ, ਕਨੈਕਟ ਕਰੋ ਕਿਸੇ ਟਿਊਟਰ ਨਾਲ, ਅਸੀਂ ਪੰਜਾਬੀ ਲਰਨ ਕਰਨੀ ਚਾਹੁੰਦੇ ਹਾਂ। ਸੋ ਕਾਫੀ ਟ੍ਰੈਂਡ ਬਦਲ ਰਿਹਾ ਆ ਹੁਣ, ਇਸ ਬਾਰੇ ਸਾਨੂੰ ਬਹੁਤ ਖੁਸ਼ੀ ਆ।
ਤੇ ਆਉਣ ਵਾਲੇ ਸਾਲਾਂ ਦੇ ਵਿੱਚ ਪਲੀ ਦੇ ਹੋਰ ਕੀ ਪ੍ਰੋਗਰਾਮ ਨੇ ਜੀ, ਹੋਰ ਕੀ ਆਸ਼ੇ ਨੇ?
ਨਹੀਂ, ਆਹ ਜਿਹੜੀ ਤੁਹਾਡੇ ਨਾਲ ਅਸੀਂ ਗੱਲ ਕੀਤੀ ਆ, ਇਹੀ ਕੰਟੀਨਿਊ ਰੱਖਾਂਗੇ ਔਰ ਸਾਡੀ ਇਹੀ ਹਰ ਵੇਲੇ ਹੁੰਦੀ ਆ ਵੀ ਕਮਿਊਨਿਟੀ 'ਚ ਜਾਗ੍ਰਿਤੀ ਹੋਰ ਲਿਆਈ ਜਾਵੇ, ਵੀ ਆਪਾਂ ਨੂੰ ਮਾਣ ਹੋਵੇ। ਪਹਿਲੀ ਗੱਲ ਸਾਰਿਆਂ ਨਾਲੋਂ ਵੱਡੀ ਇਹ ਆ ਜਿਸ ਕਾਰਨ ਕਿ ਜਦ ਅਸੀਂ ਆਪਣੀ ਮਾਂ ਬੋਲੀ 'ਤੇ ਮਾਣ ਕਰਨ ਲੱਗ ਪਈਏ ਔਰ ਉਹਦੇ ਅਸੀਂ ਐਮਬੈਸਡਰ ਬਣ ਜਾਈਏ, ਉਹ ਸਾਡੀ ਵੱਡੀ ਸਭ ਤੋਂ ਵੱਡੀ ਪ੍ਰਾਪਤੀ ਹੋਊਗੀ। ਇਹ ਇਹ ਸਾਡੇ ਮੇਨ ਫੋਕਸ ਹੈ।
ਸੰਘੇੜਾ ਸਾਹਿਬ, ਤੁਸੀਂ ਕਾਫੀ ਬਦਲਦੇ ਹਾਲਾਤ ਦੇਖੇ ਆ। ਪਹਿਲਾਂ ਜਦੋਂ ਤੁਸੀਂ ਆਏ ਸੀ ਉਦੋਂ ਤੋਂ ਲੈ ਕੇ ਪੰਜਾਬੀ ਨੂੰ ਹੁਣ ਕਿੱਦਾਂ ਦੇਖਦੇ ਨੇ ਲੋਕ ਜੀ, ਕਿ ਅੰਗਰੇਜ਼ੀ ਸੀ ਸਾਰੀ ਜਾਂ?
ਤਾਂ ਆਪਣੀ ਜਿੱਦਾਂ ਮੀਡੀਆ ਤੁਹਾਡੀ ਦੇਖ ਲਓ, ਮੀਡੀਆ ਦੀ ਗੱਲ ਕਰ ਲਓ, ਮੀਡੀਆ ਆਪਣਾ ਹੁਣ ਮੇਨ ਸਟ੍ਰੀਮ ਦੇ ਬਰਾਬਰ ਆ। ਤੁਹਾਨੂੰ ਉਹ ਪੁੱਛਦੇ ਆ ਕਿ ਇੰਗਲਿਸ਼ ਮੀਡੀਆ ਵਾਲੇ ਵੀ ਆਹ ਦੱਸੋ ਸਟੋਰੀ ਦਾ, ਸਾਨੂੰ ਹੈਲਪ ਕਰੋ। ਸੋ ਇਸ ਕਰਕੇ ਇਸ ਵੇਲੇ ਮੀਡੀਆ ਦੇ ਨਾਲ ਵੀ ਤੇ ਪੰਜਾਬੀ ਲੈਂਗੁਏਜ ਨਾਲ ਆਪਾਂ ਬਰਾਬਰ 'ਤੇ ਪਹੁੰਚ ਗਏ ਹਾਂ। ਸੋ ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ ਔਰ ਪੰਜਾਬੀ ਦਾ ਮਾਣ ਬਹੁਤ ਵੱਧ ਰਿਹਾ ਆ, ਕਿਉਂਕਿ ਮੀਡੀਆ ਦੇ ਨਾਲ ਵੀ provincial government, federal government, municipal governments ਉਹ ਵੀ ਮੋਰ ਜਿੱਦਾਂ ਜ਼ਿਆਦਾ ਮਾਣ ਕਰਦੀਆਂ, ਹੁਣ ਸਾਨੂੰ ਰਿਸਪੈਕਟ ਦਿੰਦੀ ਆ। ਸੋ ਇਹ ਇਹ ਸਾਡੇ ਬਹੁਤ ਖੁਸ਼ੀ ਦੀ ਗੱਲ ਆ।
ਤੇ ਜਿਹੜੇ ਬੱਚੇ ਨੇ ਇੱਥੇ ਦੇ, ਜਦੋਂ ਉਹ ਸਾਈਨ ਅਪ ਕਰਦੇ ਆ ਪੰਜਾਬੀ ਦੇ ਲਈ, ਉਹ ਮਾਂ ਬੋਲੀ ਕਈ ਵਾਰੀ ਅੰਗਰੇਜ਼ੀ ਰੱਖਦੇ ਆ, ਫਿਰ ਨਾਲ ਪੰਜਾਬੀ ਸਿੱਖ ਲੈਂਦੇ ਆ, ਇਹ ਦਿੱਕਤ ਤਾਂ ਨਹੀਂ ਆਉਂਦੀ ਦੋਹਾਂ ਦੇ ਵਿੱਚ ਕੋਈ?
ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਹੁਣ ਟੀਚਰ ਤਾਂ ਆਪਣੇ ਮੋਸਟਲੀ ਬਾਈਲਿੰਗੁਅਲ ਹੀ ਹੁੰਦੇ ਆ, ਕਿਉਂਕਿ ਉਹ ਦੂਜੇ ਕੋਰਸ ਤਾਂ ਪੜ੍ਹਾਉਂਦੇ ਹੀ ਹੁੰਦੇ ਆ, ਉਹ ਨਾਲ ਪੰਜਾਬੀ। ਸੋ ਟੀਚਰ ਪੂਰੀ ਕੋਸ਼ਿਸ਼ ਕਰ ਰਿਹਾ ਵੀ ਅਸੀਂ ਤਾਂ ਕਿ ਬੱਚਿਆਂ ਨੂੰ, ਜਿਹਨਾਂ ਨੂੰ ਬਿਲਕੁਲ ਪੰਜਾਬੀ ਨਹੀਂ ਆਉਂਦੀ, ਉਹਨਾਂ ਨੂੰ ਮੁੱਢ ਤੋਂ ਸਟਾਰਟ ਕਰਨਾ। ਜਿਵੇਂ ਹੁਣ ਆਪਣੇ ਸਕੂਲ ਦੀ ਮੈਂ ਗੱਲ ਕਰਦਾ, ਇੱਥੇ ਸਾਡੇ ਵਾਲੰਟੀਅਰ ਵੀ ਆ, ਟੀਚਰ ਵੀ ਆ, ਉਹ ਲੈਵਲ ਹਰ ਇੱਕ ਦਾ ਦੇਖਦੇ ਬੱਚਿਆਂ ਦਾ, ਕਿਉਂਕਿ ਪੇਰੈਂਟਸ ਦੀ ਪਹਿਲੀ ਰਿਕੁਐਸਟ ਇਹ ਹੁੰਦੀ ਵੀ ਅਸੀਂ ਚਾਹੁੰਦੇ ਹਾਂ ਬੱਚਾ ਸਾਡਾ ਪੰਜਾਬੀ ਸਮਝੇ ਔਰ ਪੰਜਾਬੀ ਬੋਲੇ। ਜਿਹੜਾ ਲਿਖਣਾ ਤਾਂ ਪੜ੍ਹਨਾ, that's next step. ਸੋ ਚਾਰ ਕੰਪੋਨੈਂਟ ਆ: ਪਹਿਲਾਂ ਅੰਡਰਸਟੈਂਡ ਕਰੇ, ਨੰਬਰ ਦੋ ਬੋਲੇ, ਨੰਬਰ ਤਿੰਨ ਲਿਖੇ, ਨੰਬਰ ਚਾਰ you know ਪੜ੍ਹੇ। ਹਾਂਜੀ।
ਜਦੋਂ ਇੱਕ ਵਾਰੀ ਸਾਨੂੰ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਫਿਰ ਇੱਕ ਵਾਰੀ ਕੋਰਸਸ ਦੱਸਿਓ ਕਿ ਸਾਡੇ ਮੰਨ ਲਓ ਸਰੀ ਸਕੂਲ ਡਿਸਟ੍ਰਿਕਟ ਆ, ਕਿੰਨੇ ਸਕੂਲਾਂ ਦੇ ਵਿੱਚ ਕਿਹੜਾ ਬੱਚਾ ਪੰਜਾਬੀ ਲੈ ਸਕਦਾ, ਜੇ ਕਿਤੇ ਹੋਰ ਕਿਸੇ ਨੇ ਪੰਜਾਬੀ ਪੜ੍ਹਨੀ ਆ ਤਾਂ ਉਹਨੂੰ ਕੀ ਕਰਨਾ ਪਊਗਾ ਉਹਦੇ ਲਈ, ਜਾਂ ਮਾਪਿਆਂ ਨੂੰ ਕੀ ਕਰਨਾ ਚਾਹੀਦਾ?
ਓਕੇ, ਉਹਦੇ ਦੋ ਰਾਊਟ ਆ। ਜਿਹੜੀ ਤਾਂ ਸਕੂਲ ਸਿਸਟਮ ਆ, ਉਹਦੇ ਵਿੱਚ ਤਾਂ ਅਸੀਂ ਇਨਕਰੇਜ ਇਹ ਕਰ ਰਹੇ ਹਾਂ ਵੀ ਬੱਚਿਆਂ ਨੂੰ ਸਕੂਲ ਸਿਸਟਮ ਦੇ ਵਿੱਚ ਪੰਜਾਬੀ ਪੜ੍ਹਾਈ ਜਾਵੇ। ਸਾਡਾ ਹੱਕ ਆ, ਅਸੀਂ ਟੈਕਸ ਪੇਅਰ ਆ।
ਤੁਹਾਨੂੰ ਮੈਂ ਗੱਲ ਦੱਸਦਾ, ਜਦ ਅਸੀਂ ਸਰੀ ਨਾਲ ਸਕੂਲ ਕੀ ਸ਼ੁਰੂ ਕੀਤਾ ਜਿਸ ਕਾਰਨ, ਤੇ ਉਹ ਸਾਨੂੰ ਕਹਿਣ ਲੱਗੇ ਵੀ ਤੁਸੀਂ ਪੇ ਕਰੋ। ਅਸੀਂ ਆਪਣੀ ਕਮਿਊਨਿਟੀ ਦੇ ਲੀਡਰਸ਼ਿਪ, ਅਸੀਂ ਸਾਰੇ ਇਕੱਠੇ ਹੋ ਕੇ ਗਏ ਵੀ ਹੁਣ ਤੁਸੀਂ ਦੂਜੇ ਸਬਜੈਕਟ ਪੜ੍ਹਾਉਂਦੇ ਹੋ, ਉਹ ਪੇ ਕਰਦੇ ਆ, ਫਰੈਂਚ ਪੜ੍ਹਾਉਂਦੇ ਆ, ਉਹ ਪੇ ਕਰਦੇ ਆ, ਹੋਰ ਇੰਗਲਿਸ਼ ਪੜ੍ਹਾਉਂਦੇ ਆ, ਉਹ ਪੇ ਕਰਦੇ ਆ। ਫਿਰ ਉਹ ਮੰਨ ਗਏ, ਕਿਉਂਕਿ ਇਹ ਗਲਤ ਫਹਿਮੀ ਸੀਗੀ, ਕਿਉਂਕਿ ਸਾਡਾ ਹੱਕ ਆ ਪਬਲਿਕ ਸਕੂਲ ਸਿਸਟਮ ਵਿੱਚ ਸਾਡੇ ਬੱਚਿਆਂ ਦਾ ਹੱਕ ਹੈ, ਕਿਉਂਕਿ ਪੰਜਾਬੀ ਰੈਕਗਨਾਈਜ਼ ਲੈਂਗੁਏਜ ਆ। ਸੋ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਇਹ ਹੱਕ ਮਿਲੇ ਔਰ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਸਕੂਲ ਟਾਈਮ ਦੇ ਵਿੱਚ ਬੱਚੇ ਪੰਜਾਬੀ ਪੜ੍ਹਨ। ਸੋ ਇਹ ਇਹ ਸਾਡਾ ਮੇਨ ਫੋਕਸ ਆ। ਔਰ ਜਿਵੇਂ ਤੁਸੀਂ ਕਿਹਾ ਦੂਜਾ, ਬਾਕੀ ਹਾਈ ਸਕੂਲ 'ਚ ਬਹੁਤ ਸੋਹਣੇ ਸੱਤ ਅੱਠ ਹਾਈ ਸਕੂਲ ਆ ਸਰੀ 'ਚ, ਦੋ ਹਾਈ ਸਕੂਲ ਐਬਟਸਫੋਰਡ ਆ, ਨਿਊ ਵੈਸਟਮਿੰਸਟਰ ਸੈਕੰਡਰੀ ਸਕੂਲ ਉੱਥੇ ਚੱਲ ਰਹੀ ਆ, ਨਿਊ ਵੈਸਟ ਕੁਈਨਜ਼ ਮਿਡਲ ਸਕੂਲ 'ਚ ਪੰਜਾਬੀ ਚੱਲ ਰਹੀ ਆ ਅਤੇ ਹੋਰ ਵੀ ਕਈਆਂ ਥਾਵਾਂ 'ਤੇ ਚੱਲ ਰਹੀ ਆ। ਅਤੇ ਸਾਡਾ ਜਿੱਦਾਂ ਮੇਨ ਫੋਕਸ ਆ ਸਰੀ ਇਸ ਵੇਲੇ ਤਾਂ ਕਰਕੇ ਕਿਉਂਕਿ ਸਰੀ ਆਪਣੀ ਪੰਜਾਬੀ ਕਮਿਊਨਿਟੀ ਦਾ ਗੜ੍ਹ ਆ ਔਰ ਜਿਹੜੇ ਛੇ ਸੱਤ ਸਕੂਲ ਮੈਂ ਮੈਂਸ਼ਨ ਕੀਤੇ ਆ, ਇੱਥੇ ਆਲਮੋਸਟ ਸੱਤਰ ਅੱਸੀ ਪਰਸੈਂਟ ਆਪਣੇ ਬੱਚੇ ਪੰਜਾਬੀ ਬੱਚੇ ਆ। ਸੋ ਅਸੀਂ ਇਸ ਕਰਕੇ ਪੇਰੈਂਟਸ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਇਹਨਾਂ ਸੱਤਾਂ ਅੱਠਾਂ ਸਕੂਲਾਂ 'ਚ ਪਲੀਜ਼ ਫੋਕਸ ਕਰੋ, ਉੱਥੇ ਜਾਓ, ਪ੍ਰਿੰਸੀਪਲ ਨਾਲ ਗੱਲ ਕਰੋ, ਆਪਣੇ ਪੇਰੈਂਟਸ ਇਕੱਠੇ ਹੋ ਕੇ ਡਿਮਾਂਡ ਕਰੋ ਵੀ ਸਾਡਾ ਹੱਕ ਆ, ਅਸੀਂ ਚਾਹੁੰਦੇ ਹਾਂ ਪੰਜਾਬੀ ਕਲਾਸਾਂ ਸ਼ੁਰੂ ਕਰੋ ਸਕੂਲ ਵਿੱਚ।
ਇੱਕ ਥੋੜ੍ਹਾ ਜਿਹਾ ਸਮਝਾਇਓ, ਜਦੋਂ ਬੱਚੇ ਪੰਜਾਬੀ ਲੈਂਦੇ ਆ, ਇਹ ਕਿਸੇ ਹੋਰ ਭਾਸ਼ਾ ਦੀ ਥਾਂ 'ਤੇ ਲੈਂਦੇ ਜਾਂ ਜੇ ਫਿਰ ਜਿੱਥੇ ਪੰਜਾਬੀ ਹੈ ਨਹੀਂ ਫਿਰ ਇਹ ਫਰੈਂਚ ਜਾਂ ਕੁਛ ਹੋਰ ਲੈ ਲੈਂਦੇ, ਇਹ ਕੀ ਸਿਸਟਮ ਹੁੰਦਾ ਜੀ?
ਇਹ ਇਹ ਜਿਹੜਾ ਹੈ ਨਾ ਬੀਸੀ ਦਾ ਕਰਿਕੂਲਮ ਆ, ਗ੍ਰੇਡ ਫਾਈਵ ਤੋਂ ਤੁਹਾਨੂੰ ਗ੍ਰੇਡ ਏਟ ਤਾਈਂ ਸੈਕਿੰਡ ਲੈਂਗੁਏਜ ਲੈਣੀ ਪੈਂਦੀ ਆ। ਇੰਗਲਿਸ਼ ਤਾਂ ਆਟੋਮੈਟਿਕ ਆ ਫਾਈਵ ਤੋਂ ਏਟ ਤਾਈਂ ਅਤੇ ਨਾਈਨ ਤੋਂ ਟਵੈਲਵ ਤਾਈਂ ਆਪਸ਼ਨਲ।
ਜੀ, ਪੰਜ ਤੋਂ ਅੱਠ ਤੱਕ ਸੈਕਿੰਡ ਲੈਂਗੁਏਜ। ਅੱਛਾ ਜੀ
ਹਾਂਜੀ, ਉਹ ਬਾਕੀਆਂ 'ਚ ਬਾਕੀ ਜੋ ਉਹਨਾਂ ਦੇ ਆਪਸ਼ਨ ਹੈ ਉਹ ਪੰਜਾਬੀ ਪਿਕ ਕਰ ਸਕਦੇ ਐਜ਼ ਐਨ ਆਪਸ਼ਨ, ਲੇਕਿਨ ਪੰਜਵੀਂ ਤੋਂ ਅੱਠਵੀਂ ਤਾਈਂ ਉਹਨਾਂ ਨੂੰ ਜ਼ਰੂਰੀ ਸੈਕਿੰਡ ਲੈਂਗੁਏਜ ਲੈਣੀ ਪੈਂਦੀ ਆ। ਔਰ ਬਾਈ ਡਿਫਾਲਟ ਇਹ ਹੋ ਜਾਂਦਾ, ਜੇ ਕੋਈ ਜੇ ਪੰਜਾਬੀ ਨਹੀਂ ਆਫਰ ਕਰਦੇ, ਫਰੈਂਚ ਬਾਈ ਡਿਫਾਲਟ ਲੱਗ ਜਾਂਦੀ ਆ। ਸੋ ਛੇ ਜ਼ਬਾਨਾਂ ਜਿਹਨਾਂ ਚੋਂ ਇੱਕ ਨੂੰ ਲੈਣਾ ਪੈਣਾ। ਸੋ ਅਸੀਂ ਕਹਿੰਦੇ ਕਿਉਂ ਨਾ ਸਾਡੀ ਮਾਂ ਬੋਲੀ ਪੰਜਾਬੀ ਨੂੰ ਪ੍ਰੈਫਰੈਂਸ ਕੀਤਾ ਜਾਵੇ। ਅਸੀਂ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਬੋਲੀ ਦਾ ਮਾਣ ਕਰਦੇ ਹਾਂ, ਲੇਕਿਨ ਸਾਡੀ ਮਾਂ ਬੋਲੀ ਵੀ ਸਾਨੂੰ you know ਮਿੱਠੀ ਹੈ ਸਾਡੀ, ਉਹ ਵੀ ਅਸੀਂ ਚਾਹੁੰਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਸੰਘੇੜਾ ਸਾਹਿਬ। ਆਖਰ ਦੇ ਵਿੱਚ ਸਾਡੇ channel punjabi ਦੇ ਸਰੋਤਿਆਂ ਨੂੰ ਇੱਕ ਵਾਰੀ ਜਿਹੜਾ ਸਾਡਾ ਪ੍ਰੋਗਰਾਮ ਉਹਦੇ ਬਾਰੇ ਜ਼ਰੂਰ ਦੱਸ ਦਿਓ।
ਹਾਂਜੀ, ਪ੍ਰੋਗਰਾਮ ਆਪਣਾ ਤੇਈ ਫਰਵਰੀ, ਦਿਨ ਐਤਵਾਰ, ਇੱਕ ਵਜੇ ਤੋਂ ਤਿੰਨ ਵਜੇ ਤਾਈਂ। ਅਸੀਂ ਇੱਕ ਵਜੇ ਸਟਾਰਟ ਕਰ ਦੇਣਾ। ਸੋ ਮੈਂ ਅਪੀਲ ਕਰਦਾ ਵੀ ਛੇਤੀ ਤੋਂ ਛੇਤੀ ਪਹੁੰਚਣ ਦੀ ਕੋਸ਼ਿਸ਼ ਕਰੋ। ਤਾਜ ਪਾਰਕ ਕਨਵੈਨਸ਼ਨ ਸੈਂਟਰ, ਪਚਾਸੀ ਅੱਸੀ ਇੱਕ ਸੌ ਬੱਤੀ ਸਟਰੀਟ ਸਰੀ ਵਿੱਚ ਆ। ਪਾਰਕਿੰਗ ਬਹੁਤ ਆ ਅਤੇ ਉੱਦਾਂ ਵੀ ਖੁੱਲ੍ਹੀ ਸਪੇਸ ਆ, ਕੋਈ ਐਂਟਰੀ ਫੀਸ ਨਹੀਂ, ਚਾਹ ਪਾਣੀ ਦਾ ਵੀ ਇੰਤਜ਼ਾਮ ਆ ਅਤੇ ਆਪਣੇ ਸਟੂਡੈਂਟ ਵੀ ਕਾਫੀ ਆ ਰਹੇ ਆ ਅਤੇ ਆਪਣੇ ਗਾ ਗਾਉਣ ਵਾਲੇ ਐਂਟਰਟੇਨਮੈਂਟ ਦੋ ਦੋ ਆਪਣੇ ਸੁੱਖੀ ਤਾਂ ਬਿੰਦਰ ਅਤੇ ਜੈਸੀ ਕੁੰਦਰ ਸਾਡੀ ਕੀਨੋਟ ਸਪੀਕਰ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਓ ਆਪਾਂ ਰਲ ਮਿਲ ਕੇ ਮਾਂ ਬੋਲੀ ਪੰਜਾਬੀ ਦਾ ਮਾਣ ਹੋਰ ਵੀ ਵਧਾਈਏ। ਸੋ ਤੇਈ ਫਰਵਰੀ ਨੂੰ ਜ਼ਰੂਰ ਆ ਕੇ ਦਰਸ਼ਨ ਦਿਓ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
Thank thank you ਤੁਹਾਡੇ।
ਅ, ਦੋਸਤੋ, ਤੇਈ ਫਰਵਰੀ ਇੱਕ ਵਜੇ ਤਾਜ ਕਨਵੈਨਸ਼ਨ ਤੇ ਪਾਰਕ ਸੈਂਟਰ, ਜਿਹੜਾ ਇੱਕ ਸੌ ਬੱਤੀ ਤੇ ਪਚਾਸੀ ਦੇ ਉੱਤੇ ਆ, ਉੱਥੇ ਜ਼ਰੂਰ ਪਹੁੰਚੋ। ਪੰਜਾਬੀ ਭਾਸ਼ਾ ਇੱਥੇ ਤੱਕ ਪਹੁੰਚੀ ਆ ਜਿੱਥੇ ਤੱਕ ਸ਼ਾਇਦ ਪਹਿਲਾਂ ਆਉਣ ਵਾਲਿਆਂ ਨੇ ਕਦੇ ਸੋਚਿਆ ਵੀ ਨਹੀਂ ਸੀ, ਔਰ ਉਹਦੇ ਵਿੱਚ ਪਲੀ ਦਾ ਬਹੁਤ ਵੱਡਾ ਯਤਨ ਆ। ਹਰ ਸਾਲ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਇਸ ਸਾਲ ਫਿਰ ਬੇਨਤੀ ਕਰਦੇ ਹਾਂ ਤੇ ਆਸ ਆ ਕਿ ਤੁਸੀਂ ਜ਼ਰੂਰ ਪਹੁੰਚੋ।